ਵਿੱਚ ਬਾਈ ਤੇ ਟੇਪੀ ਦਾ ਬੰਦਾ ਤੇ ਇਹ ਨਾਲੇ ਸਾਰਾ ਤਾਕਤਪੂਸ਼ ਮੱਚ ਗਿਆ ਦੇਖੋ ਸਾਰਾ ਤੇ ਮੇਨ ਗੱਲ ਬਾਈ ਬੰਦਾ ਮੱਚ ਗਿਆ ਅੰਦਰ ਤੁਹਾਨੂੰ ਮੈਂ ਦਿਖਾ ਨਹੀਂ ਸਕਦਾ ਬਾਈ ਬੰਦਾ ਸਾਰਾ ਮੱਚ ਗਿਆ ਛੱਲਿਆ ਗਿਆ ਆ ਦੇਖੋ ਬਾਈ ਹਰੇ ਜਾਂ ਮੜਵੀ ਮੱਚ ਗਈ ਤੇ ਆ ਦੇਖੋ ਬਾਈ ਖੜਿਆ ਭੱਜ ਗਿਆ ਇਹਨਾਂ ਨੇ ਮਸ਼ੀਨਾਂ ਬਚ ਗਿਆਂ ਉਧਰ ਪਤਾ ਨਹੀਂ ਕੀ ਕੋਸਾ ਨੁਕਸਾਨ ਹੋਇਆ ਉਧਰ ਮੋਟਰਸਾਈਕਲ ਮੱਚ ਗਏ ਆਂਦਰ ਬੰਦੇ ਨੂੰ ਅੰਦਰ ਕਵਰ ਕਰੀ ਜਾਂਦੇ ਨੇ ਬੰਦਾ ਸਾਰਾ ਮੱਚ ਗਿਆ ਮੈਂ ਤੁਹਾਨੂੰ ਦਿਖਾ ਨਹੀਂ ਸਕਦਾ ਵੀਡੀਓ ਚ ਭਾਈ ਐਨੀ ਭਿਆਨ ਕੱਗਦੀ ਆ ਦੇਖ ਨੂੰ ਵੀ ਪੈ ਰਹੀ ਆ ਦੇਖੋ ਚੰਦਰੀ ਆ ਦੇਖੋ ਲੈ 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 ਉੱਤੇ ਕਪੜਾ ਲਾ ਲੈ ਲੈ ਕੇ ਜਾਨੇ ਸੇਤੀ ਲਿਆਵਾਂਗੇ ਬਾਬਾ ਸੇਤੀ ਲਿਆਵਾਂਗੇ ਮਰਦਾ ਨਹੀਂ ਨਾ ਹੁਣ ਆ ਗਏ ਅਸੀਂ ਹੌਸਲਾ ਰੱਖ ਮੋਟਰਸਾਈਕਲ ਦੇ ਪਿੰਡ ਲਈ ਮੋਟਰਸਾਈਕਲ ਦੇ ਚੱਕ ਲੋ ਪਾਏ ਨੂੰ ਚੱਕ ਕੇ ਲੈ ਭਾਈ ਚ ਕੋਈ ਨਾ ਚੱਕ ਦੇ ਚੱਕ ਨਾ ਹੌਸਲਾ ਰੱਖ ਉਰਦਾ ਮੇਰੀ ਬੱਤ ਹੋ ਗਈ ਨਾ ਬਾਈ ਬਹੁਤ ਜ਼ਿਰਦਾ ਬੋਲ ਮਾਰਦਾ ਮੈਂ ਹਾਏ ਓ ਮੈਂ ਬਾਲਾ ਜ਼ਿਰਦਾ ਕਹਿੰਦਾ ਸੀ ਉੱਥੇ ਬੰਦਾ